ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜੋ ਸਥਾਨ ਹੈ, ਇਸ ਦਾ ਨਾਮ ਹੈ ਜੀ ਡਰੌਲੀ ਭਾਈ। ਇੱਥੇ ਜੀ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਸੰਗਤਾਂ ਨੂੰ ਵੀ ਦਰਸ਼ਨ ਦਿਦਾਰੇ ਦਿੱਤੇ ਸੀ ਤੇ ਆਪ ਜੀ ਇੱਥੇ ਇਤਿਹਾਸ ਪੜ੍ਹ ਸਕਦੇ ਹੋ। ਸਾਈਂ ਦਾਸ ਖੱਤਰੀ ਜੀ, ਜੋ ਜੀ ਗੁਰੂ ਸਾਹਿਬਾਨ ਦੇ ਰਿਸ਼ਤੇ ਦੇ ਵਿੱਚੋਂ ਸੀ, ਰਿਸ਼ਤੇਦਾਰ ਸੀ, ਉਹ ਗੁਰੂ ਸਾਹਿਬਾਨ ਜੀ ਦੇ ਜੀ ਸਾਂਢੂ ਸੀ, ਦੁਨਿਆਵੀ ਸਾਂਢੂ। ਅਤੇ ਆਪ ਜੀ ਇੱਥੇ ਸਾਰਾ ਕੁਝ ਇਤਿਹਾਸਿਕ ਪੜ੍ਹ ਸਕਦੇ ਹੋ। ਤੇ ਜੋ ਜੀ ਤੁਹਾਨੂੰ ਦਰਸ਼ਨ ਦਿਦਾਰੇ ਕਰਾਉਣੇ ਨੇ, ਉਹ ਤੁਹਾਨੂੰ ਅਗਾਂਹ ਕਰਾਉਣੇ ਨੇ। ਅਤੇ ਅਤੇ ਨਾਲੇ ਤੁਹਾਨੂੰ ਇਹ ਵੀ ਇੱਥੋਂ ਦਾ ਪਤਾ ਹੋਣਾ ਚਾਹੀਦਾ ਜੀ, ਬਹਾਦਰ ਬਾਬਾ ਬਿਧੀ ਚੰਦ ਜੀ ਨੇ ਜੋ ਦੁਸ਼ਾਲੇ ਲਿਆਂਦੇ ਸਨ, ਉਹ ਇਸ ਜਗ੍ਹਾ ਤੇ ਲਿਆਂਦੇ ਸਨ ਜੀ। ਤੇ ਆਪ ਜੀ ਦੇ ਮਨ ਦੇ ਵਿੱਚ ਇਹ ਖਿਆਲਾਤ ਹਮੇਸ਼ਾ ਰਹਿਣੇ ਚਾਹੀਦੇ ਨੇ ਕਿ ਗੁਰੂ ਸਾਹਿਬ ਦੀ ਕਿੰਨੀ ਮਿਹਰ ਰਹੀ ਆ ਜੀ ਬਹਾਦਰ ਬਾਬਾ ਬਿਧੀ ਚੰਦ ਤੇ ਅਤੇ ਹਰ ਇੱਕ ਦੁਨੀਆ ਦੇ ਇਨਸਾਨ ਦੇ ਉੱਤੇ। ਤੇ ਆਪ ਜੀ ਨੂੰ ਜੀ ਹੁਣ ਦਰਸ਼ਨ ਦਿਦਾਰੇ ਅਗਾਂਹ ਕਰਾਉਣੇ ਆ, ਕਿਹੜੀਆਂ ਕਿਹੜੀਆਂ ਇੱਥੇ ਜਗ੍ਹਾਵਾਂ ਨੇ ਜੀ। ਸੰਗਤ ਜੀ, ਇਹ ਗੁਰੂ ਕਾ ਖੂਹ ਹੈ ਜੀ, ਜਿਸ ਤੇ ਆਪ ਜੀ ਦਰਸ਼ਨ ਕਰ ਸਕਦੇ ਹੋ। ਇਹ ਸਾਹਿਬ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਨੇ, ਆਪ ਜੀ ਇੱਥੇ ਪੜ੍ਹ ਵੀ ਸਕਦੇ ਹੋ ਇਤਿਹਾਸਕ, ਜੋ ਆਪ ਜੀ ਨੇ ਇੱਥੇ ਪੜ੍ਹਨਾ ਹੋਵੇ ਅਗਰ। ਤੇ ਮਾਤਾ ਦਮੋਦਰੀ ਜੀ ਦੀ ਯਾਦ ਦੇ ਵਿੱਚ ਇਹ ਤਿਆਰ ਕਰਵਾਇਆ ਸੀ ਜੀ, ਔਰ ਆਪ ਜੀ ਇੱਥੋਂ ਦੇ ਦਰਸ਼ਨ ਦਿਦਾਰੇ ਕਰ ਸਕਦੇ ਹੋ ਜੀ। ਵਾਹਿਗੁਰੂ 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 ਵਾਹਿਗੁਰੂ। ਤੇ ਸੰਗਤ ਜੀ, ਆਪ ਜੀ ਦਰਸ਼ਨ ਦਿਦਾਰੇ ਕਰ ਸਕਦੇ ਹੋ। ਇਹ ਸਾਈਂ ਦਾਸ ਖੱਤਰੀ ਜੀ ਨੇ ਇਹ ਸਥਾਨ ਤਦ ਤਿਆਰ ਕੀਤੀ ਸੀ ਅਤੇ ਗੁਰੂ ਸਾਹਿਬਾਨ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਸੀ ਕਿ ਆਪ ਜੀ ਇੱਥੇ ਆਵਣਾ ਕਰੋ। ਅਤੇ ਇੱਥੇ ਹੀ ਗੁਰੂ ਸਾਹਿਬਾਨ ਜੀ ਨੇ ਜੀ ਸੰਗਤ ਨੂੰ ਆਪਣੇ ਦਰਸ਼ਨ ਦਿੱਤੇ ਅਤੇ ਇੱਥੇ ਹੋਰ ਬਹੁਤ ਸਾਰੇ ਕਾਰਜ ਗੁਰੂ ਸਾਹਿਬ ਜੀ ਨੇ ਤਦ ਕੀਤੇ ਕਿ ਸੰਗਤ ਨੂੰ ਵਿੱਦਿਆ ਵੀ ਬਖਸ਼ੀ। ਕਿਉਂਕਿ ਵਿੱਦਿਆ ਜੀ ਹੁਣ ਦੇਖ ਲਓ ਕਿ ਵਿੱਦਿਆ ਇਹ ਨਹੀਂ ਹੁੰਦੀ ਕਿ ਆਪਾਂ ਨੂੰ ਉੱਥੋਂ ਮਿਲੇਗੀ ਜਾਂ ਉੱਥੋਂ ਮਿਲੇਗੀ। ਜਿਹੜੀ ਵਿੱਦਿਆ ਆਪਾਂ ਨੂੰ ਗੁਰੂ ਸਾਹਿਬ ਨੇ ਦੇ- ਬਖਸ਼ ਦੇਣੀ ਆ ਨਾ, ਉਹ ਉਸ ਉਸ ਤਰ੍ਹਾਂ ਦੀ ਵਿੱਦਿਆ ਆਪਾਂ ਮੈਨੂੰ ਕਈ ਨਾ ਭੁੱਲ ਜਾਂਦਾ ਜਿਵੇਂ ਦੱਸਦੇ ਦੱਸਦੇ, ਕਿਉਂਕਿ ਇਹਦੇ ਵਿੱਚ ਮੈਂ ਵੈਸੇ ਅਟਕ ਜਾਂਦਾ ਇਹ ਗੱਲ ਦੇ ਵਿੱਚ ਕਿ ਜੋ ਆਪਾਂ ਨੂੰ ਗੁਰੂ ਸਾਹਿਬ ਬਖਸ਼ ਦਿੰਦੇ ਉਹ ਆਪਾਂ ਨੂੰ ਕਿਤੇ ਵੀ ਕਦੇ ਵੀ ਮਿਲ ਨਹੀਂ ਸਕਦਾ। ਕਿਉਂਕਿ ਵੇਖੋ ਜੀ, ਜੋ ਰੱਬ ਨੇ ਸਾਨੂੰ ਬਖਸ਼ ਦੇਣਾ ਉਹ ਕਿਤੇ ਨਹੀਂ ਮਿਲਦਾ। ਬਸ ਇਹਦੇ ਵਿੱਚ ਇੱਕ ਚੀਜ਼ ਜ਼ਰੂਰ ਹੁੰਦੀ ਆ ਕਿ ਸ਼ਹੀਦ ਸਿੰਘ, ਸੰਤ ਮਹਾਰਾਜ, ਮਹਾਂਪੁਰਖ ਅਤੇ ਬਹਾਦਰ ਸੂਰਮੇ, ਉਹਨਾਂ ਦੇ ਵੀ ਇਹ ਸਾਰੇ ਵਿਚਾਰ ਚਰਚਾਵਾਂ ਜਿਹੜੀਆਂ ਨੇ ਉਹ ਗੁਰੂ ਸਾਹਿਬ ਨਾਲ ਹੀ ਜੀ ਰਲਦੀਆਂ ਨੇ। ਕਿਉਂਕਿ ਜਿਵੇਂ ਤੁਹਾਨੂੰ ਸਭਨਾਂ ਨੂੰ ਪਤਾ ਜੀ, ਛੇਵੇਂ ਗੁਰੂ ਸਾਹਿਬ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਦ ਬਚਨ ਕਹੇ ਸੀ, ਹਮਰੀ ਤੁਮਰੀ ਜਾਤ ਪੁਸ਼ਤੈਨੀ। ਬਹਾਦਰ ਬਾਬਾ ਬਿਧੀ ਚੰਦ ਜੀ ਦੀ ਜਿਹੜੀ ਜੀ ਆਉਣ ਵਾਲੀ ਜਾਤ ਹੋਏਗੀ ਉਹ ਮਤਲਬ ਕਿ ਸਾਡੇ ਨਾਲ ਜੁੜੀ ਰਹੂਗੀ। ਆਪ ਸਭ ਨੂੰ ਜੀ, ਜਿਵੇਂ ਜੀ ਮੈਂ ਪਹਿਲਾਂ ਵੀ ਦੱਸਿਆ ਬਹੁਤ ਵਾਰ, ਜਿਵੇਂ ਜੀ ਜੀਵਨ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਦੀ ਕਿਰਪਾ ਹੋਈ ਆ, ਜੀਵਨ ਦੁਬਾਰਾ ਮਿਲਿਆ ਹੈ, ਬਹਾਦਰ ਬਾਬਾ ਬਿਧੀ ਚੰਦ ਨੇ ਕਿਰਪਾ ਕੀਤੀ ਆ, ਇੱਕ ਹਿਸਾਬ ਨਾਲ ਕਿਰਪਾ ਜੀ ਗੁਰੂ ਸਾਹਿਬਾਨ ਨੇ ਕੀਤੀ ਆ। ਤੇ ਇਹ ਚੀਜ਼ਾਂ ਬਾਰੇ ਆਪਾਂ ਜੀ ਵਿਚਾਰ ਚਰਚਾ ਹਮੇਸ਼ਾ ਕਰੀਏ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਨੂੰ ਵਿਚਾਰ ਚਰਚਾ ਕਰਨੀ ਚਾਹੀਦੀ ਆ। ਆਪਾਂ ਅੱਜ ਕੱਲ੍ਹ ਜੀ ਵਿਚਾਰ ਚਰਚਾ ਇਹਦੇ ਵਿੱਚ ਪੈਂਦੇ ਨਹੀਂ। ਬਸ ਇਹਦੇ ਵਿੱਚ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਹੈ, ਚਾਹੇ ਤੇ ਹੱਸ ਪਓ, ਚਾਹੇ ਜੋ ਮਰਜ਼ੀ ਕਰ ਲਓ। ਬਹੁਤੇ ਲੋਕ ਕਹਿੰਦੇ ਜੀ ਅਸੀਂ ਸਭ ਤੋਂ ਮਹਾਨ ਆ, ਹੋਰਾਂ ਨੂੰ ਮਾੜਾ ਕਹਿ ਦਿੰਦੇ ਆ, ਨਿਹੰਗ ਸਿੰਘਾਂ ਦੇ ਖਿਲਾਫ ਜਾਂਦੇ ਆ ਕਿ ਉਹ ਐਵੇਂ ਆ, ਉਹ ਐਵੇਂ ਆ। ਸੋ ਉਹਨਾਂ ਅਸਲ ਦੇ ਵਿੱਚ ਜਿਹਨੂੰ ਅੰਗਰੇਜ਼ੀ 'ਚ ਕਹਿ ਦਈਏ ਕਿ in reality they didn't know anything, ਸੋ ਕਿ ਉਹਨਾਂ ਨੂੰ ਅਸਲ 'ਚ ਪਤਾ ਹੀ ਨਹੀਂ ਹੈ ਕਿ ਅਸਲ ਦੇ ਵਿੱਚ ਹੁੰਦਾ ਕੀ ਆ। ਤੇ ਇਹ ਚੀਜ਼ ਨੂੰ ਜੀ ਸੋਚੋ ਸਾਰੇ, ਤੇ ਫਿਰ ਆਪਾਂ ਜੀ ਅੱਗੇ ਗੱਲ ਕਰਨੀ ਚਾਹੀਦੀ ਆ। ਤੇ ਇਹ ਚੀਜ਼ ਨੂੰ ਹਮੇਸ਼ਾ ਸੋਚਣਾ ਚਾਹੀਦਾ ਹੈ। ਤੇ ਆਪ ਜੀ ਨੂੰ ਜੀ ਅੱਗੇ ਵੀ ਦਰਸ਼ਨ ਦੀਦਾਰੇ ਕਰਵਾਉਣੇ ਆ, ਤੇ ਇੱਥੇ ਜੀ ਹੋਰ ਵੀ ਗੁਰਦੁਆਰਾ ਸਾਹਿਬਾਨ ਨੇ, ਤੇ ਉੱਥੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਣੇ ਆ ਜੀ। ਗੁਰਦੁਆਰਾ ਸਾਹਿਬ ਕੀ ਹੁੰਦਾ ਹੈ? ਜਿਵੇਂ ਜੀ ਅੱਜ ਕੱਲ੍ਹ ਬਹੁਤੀ ਗੱਲ ਉੱਠਦੀ ਹੈ ਜੀ ਡੇਰਾ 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 ਡੇਰਾ, ਐ ਹੁੰਦਾ ਐ ਹੁੰਦਾ। ਅਸਲ 'ਚ ਲੋਕਾਂ ਨੂੰ ਅਰਥ ਹੀ ਨਹੀਂ ਪਤਾ ਕਿ ਡੇਰੇ ਦੇ ਅਰਥ ਕੀ ਹੁੰਦੇ ਆ। ਪਹਿਲੋਂ ਉਹ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਅਰਥ ਜਾ ਕੇ ਪੜ੍ਹਨ। ਇਹਦੇ ਲਈ ਉਦਾਹਰਨ ਇਹ ਆ ਕਿ ਅਰਥ ਉਹਨਾਂ ਨੂੰ ਅਸਲ 'ਚ ਇਸ ਲਈ ਨਹੀਂ ਪਤਾ ਹੁੰਦੇ ਕਿ ਉਹਨਾਂ ਨੂੰ ਇਹ ਗੱਲ ਹੁੰਦੀ ਕਿ ਇਹ ਜਿਹੜੀਆਂ ਨਾ ਇਹ ਚੀਜ਼ਾਂ ਹੁੰਦੀਆਂ ਨੂੰ ਅਸੀਂ ਮੰਨਦੇ ਨਹੀਂ ਆ, ਇਹ ਮਾੜੀ ਹੁੰਦੀ ਆ, ਉਹ ਮਾੜੀ ਹੁੰਦੀ ਆ। ਅਸਲ 'ਚ ਉਹਨਾਂ ਕਦੀ ਅਰਥ ਪੜ੍ਹੇ ਹੀ ਨਹੀਂ ਹੁੰਦੇ, ਕਿਉਂਕਿ ਅਰਥ ਹੁਣ ਵੇਖ ਲਓ, ਸੁੱਚ ਵੀ ਆਉਂਦਾ ਏ, ਸੱਚ ਵੀ ਆਉਂਦਾ ਏ। ਇਹਨਾਂ ਦੇ ਅਰਥ ਪੜ੍ਹ ਕੇ ਵੇਖੋ ਸਾਰੇ ਜਾਣੇ। ਇਹ ਬੇਨਤੀ ਆ ਜੀ ਸਾਡੀ। ਅੱਗੋਂ ਜੀ ਆਪ ਦੀ ਕਿਸੇ ਦੀ ਮਰਜ਼ੀ ਹੁੰਦੀ ਆ। ਕੁਝ ਲੋਕ ਮੰਨ ਲਓ ਕਿ ਸਾਥ ਚੱਲਣਾ ਹੀ ਨਹੀਂ ਚਾਹੁੰਦੇ ਇਹ ਚੀਜ਼ਾਂ ਦੇ ਕਿ ਅਸੀਂ ਅਰਥ ਪੜ੍ਹੀਏ, ਬਸ ਉਹਨਾਂ ਕਹਿਣਾ ਕਿ ਲੈ ਅਸੀਂ ਸਭ ਤੋਂ ਚੰਗੇ ਆ। ਤੇ ਬਾਕੀ ਜੀ ਮਹਾਰਾਜ ਗੁਰੂ ਸਾਹਿਬਾਨ ਕਿਰਪਾ ਕਰਨ ਸਭਨਾਂ ਤੇ, ਅਤੇ ਸਭ ਨੂੰ ਕਿਰਪਾ ਕਰਨ ਸਭ ਦੇ ਉੱਪਰ, ਅਤੇ ਸਭ ਨੂੰ ਇੱਕ ਜੀ ਸੱਚੇ ਸਿੱਖ ਦੇ ਅੰਦਰ ਧਾ- ਧਾਰਨ ਕਰਵਾਉਣ, ਉਹਨਾਂ ਨੂੰ ਸਿੱਖੀ ਧਾਰਨ ਕਰਵਾਉਣ, ਮਤਲਬ ਕਿ ਉਹਨਾਂ ਨੂੰ ਸਿੱਖ ਬਣਾ ਦੇਣ। ਪਰ ਇਹਦੇ ਵਿੱਚ ਸਾਡੇ ਬੰਦੇ ਇਹ ਚੀਜ਼ ਨਹੀਂ। ਇਹਦੇ ਉਦਾਹਰਨ ਇਹ ਆ ਕਿ ਸਾਡੇ ਬੰਦੇ ਅੱਜ ਕੱਲ੍ਹ ਕਹਿ ਦਿੰਦੇ ਆ ਜੀ ਈਸਾਈਆਂ ਨੇ ਸਾਡੇ ਨਾਲ ਬੜਾ ਮਾੜਾ ਕੀਤਾ। ਜੇ ਉਹਨੂੰ ਪੁੱਛੇ ਕੀ ਮਾੜਾ ਕੀਤਾ, ਉਹਨਾਂ ਆਖਣਾ ਜੀ ਆਪਣੇ ਬੰਦੇ ਈਸਾਈਆਂ 'ਚ ਲੈ ਗਏ। ਹਾਸੇ ਨਾਲ ਹੀ ਉਹਨਾਂ ਨੂੰ ਗੱਲ ਕਹਿ ਦਿੰਦੇ ਕਿ ਬੰਦੇ ਨਹੀਂ ਆਪਣੇ ਜਿਹੜੇ ਈਸਾਈਆਂ 'ਚ ਚਲ ਗਏ ਆ, ਜਿਹੜੇ ਪੈਸਾ ਲੈ ਕੇ ਈਸਾਈਆਂ 'ਚ ਸ਼ਮੂਲੀਅਤ ਪਾ ਗਏ ਆ, ਕੱਲ੍ਹ ਨੂੰ ਉਹਨਾਂ ਨੂੰ ਹੋਰ ਕਿਤੇ ਜ਼ਿਆਦਾ ਮਿਲੇ ਉਹਨਾਂ ਉੱਧਰ ਚਲੇ ਜਾਣਾ। ਸੋ ਇੱਦਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਇੱਦਾਂ ਬੰਦੇ ਹੁੰਦੇ ਨਾ ਜੋ ਪੈਸੇ ਲੈ ਕੇ ਕਦੀ ਉੱਧਰ ਚਲ ਗਏ, ਕੋਈ ਉੱਧਰ ਚਲ ਗਿਆ, ਉਹ ਕਦੇ ਵੀ ਆਪਣੇ ਸਿੱਖਾਂ ਦੇ ਵਿੱਚ ਸ਼ਮੂਲੀਅਤ ਨਹੀਂ ਉਹਨਾਂ ਦੀ ਹੈਗੀ। ਹੁਣ ਇਹਦੇ ਵਿੱਚ ਆਪਣੇ ਬੰਦੇ ਜੀ ਮੋਸਟਲੀ ਅੰਗਰੇਜ਼ੀ ਬੋਲ ਲਈਦਾ ਕਈ ਨਾ, ਮੋਸਟਲੀ ਟਾਰਗੇਟ ਕਰ ਦਿੰਦੇ ਆ ਕਿ ਇਹ ਜੀਸਸ ਜੀ ਇੱਦਾਂ ਹੈ, ਇੱਦਾਂ ਹੈ। ਜਿਨ੍ਹਾਂ ਨੂੰ ਜੀ ਰੱਬ ਨੇ ਘੱਲਿਆ ਸੀ, ਆਪਾਂ ਉਹਨਾਂ ਦੇ ਖਿਲਾਫ ਕਿਉਂ ਬੋਲ ਸਕਦੇ ਹਾਂ? ਇਹਦੇ ਵਿੱਚ ਆਪਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹਨਾਂ ਦੇ ਖਿਲਾਫ ਬੋਲ ਦਿੰਦੇ ਹਾਂ। ਤੇ ਇਹ ਚੀਜ਼ ਨੂੰ ਸੋਚੀਏ, ਸਮਝੀਏ, ਵਿਚਾਰੀਏ ਤੇ ਫਿਰ ਗੱਲ ਕਰੀਏ। ਹਾਂ, ਜੇ ਤੁਸੀਂ ਉਹਨਾਂ ਦੇ ਖਿਲਾਫ ਜਾਣਾ ਨਾ, ਉਹਨਾਂ ਦੇ ਜਿਹੜੇ ਜੀ ਪਾਸਟਰ ਆ, ਪਾਸਟਰਾਂ ਦੇ ਖਿਲਾਫ ਜਾਓ। ਖਿਲਾਫ ਕੀ ਜਾਣਾ ਹੈ, ਉਹਨਾਂ ਨੂੰ ਚਪੇੜਾਂ ਮਾਰੋ ਤੇ ਉਹਨਾਂ ਨੂੰ ਉਡਾ ਕੇ ਸੁੱਟ ਦਿਓ ਜਿਹੜੇ ਗਲਤ ਕੰਮ ਕਰਦੇ ਆ। ਪਾਸਟਰ ਗਲਤ ਕੰਮ ਕਰਦੇ, ਅਸੀਂ ਮੰਨਦੇ ਕਿ ਉਹ ਗਲਤ ਕਰਦੇ ਆ, ਪਰ ਤੁਸੀਂ ਜੀਸਸ ਤੇ ਕਾਹਤੋਂ ਵਰਦੇ ਜੇ? ਸੋ ਇਹ ਚੀਜ਼ਾਂ ਨੂੰ ਸੋਚੋ, ਵਿਚਾਰੋ ਅਤੇ ਗੁ- ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿੱਦਿਆ ਪ੍ਰਾਪਤ ਕਰੋ ਅਤੇ ਹੌਲੀ ਹੌਲੀ ਆਪ ਸਭਨਾਂ ਨੂੰ ਜੀ ਸਮਝ ਲੱਗੀ। ਹੌਲੀ ਹੌਲੀ ਕਿ ਜਦੋਂ ਤੁਸੀਂ ਜੀ ਗੁਰੂ ਸਾਹਿਬ ਅੱਗੇ ਹਾਜ਼ਰ ਹੋ ਗਏ, ਰੱਬ ਦੇ ਅੱਗੇ ਹਾਜ਼ਰ ਹੋ ਗਏ, ਤੁਹਾਨੂੰ ਸਭਨਾਂ ਦਾ ਸਭਨਾ ਗਿਆਨ ਵਿੱਦਿਆ, ਸਭਨਾ ਸਭਨਾਂ ਦੀਆਂ ਸਭਨੀਆਂ ਚੀਜ਼ਾਂ, ਹੁਣ ਮੈਨੂੰ ਭੁੱਲ ਜਾਂਦਾ ਐਵੇਂ ਕਰਦੇ ਕਰਦੇ ਕਈ ਗੱਲਾਂ, ਕਿਉਂਕਿ ਇਹਦੇ ਵਿੱਚ ਵੇਖੋ ਜੀ ਭੁੱਲਦੀਆਂ ਤਾਂ ਇੱਕ ਹਿਸਾਬ ਦੇ ਨਾਲ ਕਿ ਜਦੋਂ ਇਹ ਗੱਲ ਵੈਸੇ ਕਿਸੇ ਨੂੰ ਦੱਸੀਏ ਤਾਂ ਜੀ ਜਿਹਾ ਨਹੀਂ ਕਰਦਾ ਯਾਰ, ਕਿਸੇ ਨੂੰ ਕਾਹਤੋਂ ਦੱਸਣੀ ਆ, ਐਵੇਂ ਕਈ ਨਾ ਦੱਸਣੀ ਪੈ ਜਾਂਦੀ ਆ। ਜਿਵੇਂ ਜੀ ਮੇਰੇ ਇੱਕ ਉਸਤਾਦ ਜੀ ਨੇ ਇੱਕ ਵਾਰ ਕਿਹਾ ਸੀ, ਉਹਨਾਂ ਕਿਹਾ ਸੀ ਕਿ ਕਿਸੇ ਨਾਲ ਵੀ ਕਦੇ ਵੀ ਜਿੱਦਣਾ ਨਹੀਂ, ਉਹਨੂੰ ਕਹਿਣਾ ਭਾਜੀ ਤੁਸੀਂ ਸੱਚੇ ਜੇ ਅਸੀਂ ਝੂਠੇ, ਬਸ ਉੱਥੋਂ ਆਓ ਬਾਹਰ। ਨਿਹੰਗ ਸਿੰਘਾਂ ਦੇ ਖਿਲਾਫ ਹੁਣ ਵੇਖ ਲਓ ਜੀ ਬਹੁਤ ਜ਼ਿਆਦੀ, ਹੁਣ ਪਿੱਛੇ ਜੇ ਕਥਾ ਕੀਤੀ ਸੀ, ਉਹਨੂੰ ਲੋਕ ਬਹੁਤ ਮੰਨਦੇ ਆ, ਚਲੋ ਮੰਨਦੇ ਹੋਣਗੇ ਠੀਕ ਆ ਬਈ ਚੰਗਾ ਹੋਏਗਾ। ਕਹਿੰਦਾ ਸੀ ਇਹ ਝਟਕੇ ਵਾਲੀ ਕੋਈ ਗੁਰਦੁਆਰਾ ਸਾਹਿਬ ਨਹੀਂ ਹੈਗਾ। ਉਹਨੇ ਐਕਚੁਅਲੀ ਇਨ ਰਿਐਲਿਟੀ ਜੇ ਕਹਿ ਲੈਣਾ ਅੰਗਰੇਜ਼ੀ 'ਚ, ਫੇਰ ਉਹਨਾਂ ਹਿਸਟੋਰੀਕਲ ਚੀਜ਼ਾਂ ਆਪਣੀਆਂ ਪੜ੍ਹੀਆਂ ਹੀ ਹੁੰਦੀਆਂ, ਉਹ ਪੜ੍ਹੇ। ਹੁਣ ਕਈ ਕਹਿੰਦੇ ਹੁੰਦੇ ਸੀ ਜੀ ਉਦੋਂ ਮਾਸ ਬੱਕਰੇ ਸਿੰਘਾਂ ਤਾਂ ਛਕੇ ਸੀ, ਉਹ ਜੰਗਲਾਂ 'ਚ ਰਹਿੰਦੇ ਸੀ। ਚਲੋ ਠੀਕ ਹੈ ਜੀ, ਤੁਹਾਡੀ ਗੱਲ ਮੰਨ ਲੈਂਦੇ, ਜੰਗਲਾਂ 'ਚ ਰਹਿੰਦੇ ਸੀ। ਕੀ ਉੱਥੇ ਆ ਜਿਹੜੇ ਦਰਖਤ ਨਹੀਂ ਹੈਗੇ, ਉਹ ਪੱਤੇ ਤੋੜ ਕੇ ਖਾ ਲੈਂਦੇ? ਸੋ ਇਹ ਚੀਜ਼ਾਂ ਪੜ੍ਹਿਆ ਕਰੋ ਤੇ ਇਹ ਚੀਜ਼ ਜ਼ਰੂਰ ਪੜ੍ਹੋ ਕਿ ਜੋ ਇਨਸਾਨੀਅਤ ਦੀ ਜੀਵਨੀ ਆ ਨਾ ਜੀ, ਇਹ ਸਭ ਤੋਂ ਪਵਿੱਤਰ ਹੁੰਦੀ ਆ। ਇਹ ਆਪਣੀ ਗਾਂਹ ਗਲਤੀ ਹੁੰਦੀ ਆ ਕਿ ਆਪਾਂ ਪਾਪ ਤੇ ਪਾਪ ਕਰ ਰਹੇ ਆ ਤੇ ਇਸ ਲਈ ਉਹ ਗਲਤੀ ਹੋ ਜਾਂਦੀ ਆ। ਤੇ ਦੂਜੇ ਜਿਹੜੇ ਜੀ ਤੁਹਾਨੂੰ ਪਤਾ ਕਿ ਚੁਰਾਸੀ ਲੱਖ ਜੂਨਾਂ ਹੁੰਦੀਆਂ, ਤੇ ਫਿਰ ਇਦਾਂ ਹੀ ਹੌਲੀ ਹੌਲੀ ਮੁਕਤੀ ਦਿੰਦੇ ਆ। ਇਹਦੇ ਉੱਤੇ ਜੀ ਬਾਬਾ ਧਰਮ ਸਿੰਘ ਨੇ ਕਥਾ ਕੀਤੀ, ਹੋ ਜਾ ਕੇ ਸੁਣੋ। ਉਹਨਾਂ ਜਿਵੇਂ ਕਿਹਾ ਸੀ ਨਾ, ਜਿਹੜਾ ਬੱਕਰਾ ਤੇ ਮੁਰਗਾ ਨਹੀਂ ਝਟਕਾ ਸਕਦਾ, ਉਹ ਕੱਲ੍ਹ ਨੂੰ ਬੰਦੇ ਕਿਵੇਂ ਝਟਕਾਊਗਾ? ਸੰਗਤ ਜੀ ਆਓ ਜੀ, ਆਪ ਸਭਨਾਂ ਨੂੰ ਦਰਸ਼ਨ ਕਰਵਾਈਏ ਜੋ ਗੁਰੂ ਸਾਹਿਬ ਦੇ ਸਮੇਂ ਦੇ ਉੱਪਰ ਚਿੱਤਰਕਾਰੀ ਹੋਈ ਸੀ। ਇਹ ਜੀ ਆਪ ਜੀ ਦਰਸ਼ਨ ਕਰ ਸਕਦੇ ਹੋ। ਇੱਥੇ ਜੀ ਮਾਤਾ ਦਮੋਦਰੀ ਜੀ ਜਦੋਂ ਸੱਚਖੰਡ ਨੂੰ ਗਏ ਸਨ ਤੇ ਉਹ ਜੀ ਤਸਵੀਰ ਦੇਖ ਸਕਦੇ ਹੋ ਆਪ ਜੀ। ਤੇ ਇਹਦੇ ਅੱਗੇ ਜੀ ਆਪ ਜੀ ਦਰਸ਼ਨ ਦਿਦਾਰੇ ਕਰ ਸਕਦੇ ਹੋ ਬਹਾਦਰ ਬਾਬਾ ਬਿਧੀ ਚੰਦ ਜੀ, ਤੇ ਇਹ ਵੀ ਆਪ ਜੀ ਦਰਸ਼ਨ ਕਰ ਸਕਦੇ ਹੋ। ਔਰ ਇੱਧਰ ਨੂੰ ਫੇਰ ਜੀ ਆਪਾਂ ਆਪ ਜੀ ਤੇ ਇੱਧਰ ਵੀ ਆਪ ਦਰਸ਼ਨ ਦਿਦਾਰੇ ਕਰ ਸਕਦੇ ਹੋ ਜੀ। ਜਦੋਂ ਬਹਾਦਰ ਬਾਬਾ ਬਿਧੀ ਚੰਦ ਜੀ, ਸਭਨਾਂ ਨੂੰ ਆਪ ਨੂੰ ਪਤਾ ਹੈ ਕਿ ਪੱਟੀ ਕਿਵੇਂ ਬਾਬਾ ਬਹਿ- ਬਾਬਾ ਬਿਧੀ ਚੰਦ ਜੀ ਨੇ ਆਪਦਾ ਮੋਰਚਾ ਦਿਖਵਾਇਆ ਸੀ ਕਿ ਤੁਸੀਂ ਕਦੇ ਵੀ ਸਿੱਖਾਂ ਦੇ ਉੱਤੇ ਕੁਝ ਵੀ ਨਹੀਂ ਕਰ ਸਕਦੇ, ਚਾਹੇ ਦੁਨੀਆ ਜਿੰਨਾ ਮਰਜ਼ੀ ਜ਼ੋਰ ਲਾ ਲੈ ਕਿ ਉਹ ਕਰ ਦਾਂਗੇ ਉਹ ਕਰ ਦਾਂਗੇ, ਸਿੰਘਾਂ ਦੇ ਉੱਤੇ ਨਹੀਂ ਕੋਈ ਕਰ ਸਕਦਾ। ਤੇ ਇਹ ਜੀ ਆਪ ਜੀ ਇਹ ਵੀ ਦਰਸ਼ਨ ਕਰ ਸਕਦੇ ਹੋ। ਬਾਬਾ ਗੁਰਦਿੱਤਾ ਜੀ ਦਾ ਜਨਮ ਅਸਥਾਨ ਆ ਜੋ, ਉਹ ਵੀ ਜੀ ਇੱਥੇ ਗੁਰਦੁਆਰਾ ਸਾਹਿਬ ਆ, ਉਹਦੇ ਵੀ ਆਪ ਜੀ ਨੂੰ ਦਰਸ਼ਨ ਕਰਾਵਾਂਗੇ।
ਤੇ ਆਪ ਸਭਨਾਂ ਨੂੰ ਜਿਵੇਂ ਜੀ ਪਤਾ ਕਿ ਬਹਾਦਰ ਬਾਬਾ ਬਿਧੀ ਚੰਦ ਜੀ, ਜੋ ਜੀ ਪੱਟੀ ਦੇ ਵਿਖੇ ਅੱਜ ਵੀ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ੍ਰੀ ਭੱਟ ਸਾਹਿਬ। ਤੇ ਤਦ ਬਹਾਦਰ ਬਾਬਾ ਬਿਧੀ ਚੰਦ ਜੀ ਦਾ ਦੁਸ਼ਾਲੇ ਲੈ ਕੇ ਆ ਰਹੇ ਸਨ ਤੇ ਮੁਗਲ ਫੌਜਾਂ ਪਿੱਛੇ ਆਈਆਂ ਸੀ, ਤੇ ਬਹਾਦਰ ਬਾਬਾ ਬਿਧੀ ਚੰਦ ਜੀ ਤਦ ਬਿਰਾਜਮਾਨ ਹੋ ਗਏ ਸਨ ਭੱਠ ਦੇ ਵਿੱਚ। ਤੇ ਤਦ ਗੁਰੂ ਸਾਹਿਬਾਨ ਮਹਾਰਾਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਗਤ ਨੂੰ ਹੁਕਮ ਦਿੱਤਾ ਸੀ ਕਿ ਸਾਡੇ ਉੱਪਰ ਜਲ ਪਾਇਆ ਜਾਵੇ। ਤੇ ਇਹਦੇ ਬਾਰੇ ਜੀ ਤੁਸੀਂ ਸਾਰਾ ਕੁਝ ਇਤਿਹਾਸਿਕ ਪੜ੍ਹੋ ਤੇ ਫਿਰ ਤੁਹਾਨੂੰ ਸਭ ਦੀ ਸਭ ਵਿੱਦਿਆ ਪ੍ਰਾਪਤ ਹੋਵੇਗੀ।